ਸਵਾਗਤ ਹੈ, ਮੈਂ ਹਰਵਿੰਦਰ ਸਿੰਘ ਬੱਦਰ। ਮਾਂ ਖੇਡ kabbadi ਨਾਲ ਜੁੜੀ ਹੋਈ ਇੱਕ ਅਜਿਹੀ ਖਬਰ ਹੈ ਜਿਸ ਨੇ ਸਾਰੇ kabbadi ਪ੍ਰੇਮੀਆਂ ਦਾ ਦਿਲ ਤੋੜ ਦਿੱਤਾ ਹੈ। ਲੰਘੇ ਦਿਨੀ Mahavir Atwal, ਜੋ ਕਿ kabbadi ਵਿੱਚ ਚੋਟੀ ਦਾ ਨਾਮ ਹੈ, Mahavir Atwal ਜਿਸ ਨੂੰ ਦੇਖ ਕੇ ਵਿਰੋਧੀਆਂ ਦੇ ਪਸੀਨੇ ਛੁੱਟ ਜਾਂਦੇ ਸਨ, ਉਸ ਦਾ ਲੰਮੀ ਬਿਮਾਰੀ ਤੋਂ ਬਾਅਦ ਅੰਮ੍ਰਿਤਸਰ ਦੇ fortis ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਹੈ, ਜਾਣਕਾਰੀ ਮਿਲੀ ਹੈ ਕਿ ਉਹਨਾਂ ਨੂੰ ਪੇਟ ਵਿੱਚ ਇਨਫੈਕਸ਼ਨ ਹੋਇਆ ਸੀ, ਜਿਸ ਤੋਂ ਬਾਅਦ ਇਲਾਜ ਚੱਲ ਰਿਹਾ ਸੀ, ਪਰ ਅੰਤ ਨੂੰ ਉਹ ਜ਼ਿੰਦਗੀ ਦੀ ਜੰਗ ਹਾਰ ਗਏ ਨੇ ਅਤੇ ਉਹਨਾਂ ਦੀ ਕੱਲ ਅੰਮ੍ਰਿਤਸਰ ਵਿੱਚ ਦੇਹਾਂਤ ਹੋ ਗਿਆ ਅਤੇ ਉਹਨਾਂ ਦੇ ਜੱਦੀ ਪਿੰਡ ਅਟਵਾਲ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। Mahavir Atwal ਦੇ ਬਾਰੇ ਥੋੜੀ ਜਿਹੀ ਜਾਣਕਾਰੀ ਅਸੀਂ ਆਪਣੇ ਸਹਿਯੋਗੀ ਅਮਰੀਕ ਤੋਂ ਜ਼ਰੂਰ ਲੈ ਲੈਂਦੇ ਹਾਂ। ਅਮਰੀਕ ਖੋਸਾ ਸਾਡੇ ਨਾਲ ਜੁੜੇ ਨੇ। ਅਮਰੀਕ ਜੀ, ਜਾਣਕਾਰੀ ਦਿਓ ਕਿ Mahavir Atwal ਨਾਲ ਜੋ ਇਹ ਬਿਮਾਰ ਹੋਏ ਸਨ, ਉਹ ਉਹਨਾਂ ਦਾ ਦੇਹਾਂਤ ਹੋਇਆ, ਉਸ ਬਾਰੇ ਚਾਨਣਾ ਦਿਓ ਕਿ ਆਖਰ ਉਹ ਕਿਸ ਬਿਮਾਰੀ ਨਾਲ ਜੂਝ ਰਹੇ ਸਨ, ਕਿੰਨੇ ਲੰਮੇ ਸਮੇਂ ਤੋਂ ਬਿਮਾਰ ਸਨ?
ਉਹ ਇਦਾਂ ਜੀ, ਮਹਾਵੀਰ ਦੇ ਨਾ ਕਾਫੀ ਟਾਈਮ ਤੋਂ ਪੇਟ ਦੇ ਵਿੱਚ ਜਿਹੜੀ ਇਨਫੈਕਸ਼ਨ ਸੀਗੀ ਉਹ, ਤੇ ਉੱਥੇ ਪਹਿਲਾਂ ਉਹ ਦਿੱਲੀ ਚਲੇ ਗਏ ਕੁਝ ਟਾਈਮ ਉੱਥੇ ਹਨਾ, ਜਿੱਦਾਂ ਵੀ ਆਉਣ ਜਾਣ ਦੇ ਵਿੱਚ ਰਾਹ ਦੇ ਵਿੱਚ ਵੀ ਕੁਝ ਤੁਹਾਨੂੰ ਪਤਾ ਵੀ ਥੋੜਾ ਜਿਹਾ ਖਾਣ ਪੀਣ ਦਾ ਵੀ ਹੋ ਗਿਆ, ਉਹਦੇ ਨਾਲ ਉਹ ਇਨਫੈਕਸ਼ਨ ਥੋੜੀ ਜ਼ਿਆਦਾ ਵੱਧ ਗਈ ਜਿੱਦਾਂ, ਤੇ ਉਹਨੇ ਜ਼ਿਆਦਾ ਇੰਨਾ ਸੋਚਿਆ ਨਹੀਂ ਡੂੰਘਾਈ ਦੇ ਨਾਲ ਵੀ ਕਿਤੇ ਪ੍ਰੋਬਲਮ ਜ਼ਿਆਦਾ ਨਾ ਵੱਧ ਜਾਏ, ਤੇ ਉਹਨੂੰ ਇਹ ਸੀ ਵੀ ਠੀਕ ਹੋ ਜਾਗੇ ਹੋ ਜਾਗੇ, ਕਿਉਂਕਿ ਉਸਦਾ ਉਹਨੂੰ ਲੱਗਦਾ ਸੀ ਵੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ, ਪਰ ਉਹ ਇਨਫੈਕਸ਼ਨ ਉਹਦੇ ਪੇਟ ਦੇ ਵਿੱਚ ਵੱਧਦੀ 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 ਗਈ ਤੇ ਸਾਡਾ ਭਰਾ ਇਹ ਉਹਦੇ ਨਾਲ ਬਿਮਾਰੀ ਨਾਲ ਲੜਦਾ ਲੜਦਾ ਇਸ ਦੁਨੀਆ ਤੋਂ ਚਲਾ ਗਿਆ।
ਜੀ ਜੀ। ਤੇ ਅਮਰੀਕ ਜੀ, ਮਹਾਵੀਰ ਦਾ ਜੋ ਦੇਹਾਂਤ ਹੈ ਉਹ ਉਹਨਾਂ ਦੇ ਪਿੰਡ 'ਚ ਹੋਇਆ ਜਾਂ ਕਿਤੇ ਬਾਹਰ ਸਨ ਉੱਥੇ ਹੋਇਆ ਉਹਨਾਂ ਦਾ?
ਨਹੀਂ, ਅੰਮ੍ਰਿਤਸਰ ਦੇ ਸਕਾਟ ਹਸਪੀਟਲ ਦੇ ਵਿੱਚ ਹੋਇਆ ਜੀ, ਉਹ ਉੱਥੇ ਐਡਮਿਟ ਸੀਗਾ ਜੀ ਹਸਪੀਟਲ ਦੇ ਵਿੱਚ ਅੰਮ੍ਰਿਤਸਰ।
ਜੀ, ਤੇ ਇਹ ਲੰਮੇ ਸਮੇਂ ਤੋਂ ਖੇਡ ਜਗਤ ਵਿੱਚ ਰਹੇ ਨੇ, ਇਹਨਾਂ ਦਾ ਨਾਮ ਚੋਟੀ ਦੇ ਖਿਡਾਰੀਆਂ ਵਿੱਚ ਆਉਂਦਾ ਹੈ। ਤਾਂ ਹੁਣ ਜੋ ਖੇਡ ਜਗਤ ਹੈ ਅੱਜ ਉਹਨਾਂ ਨੂੰ ਸ਼ਰਧਾਂਜਲੀ ਵੀ ਦੇ ਰਿਹਾ ਹੈ, ਤਾਂ ਉਹਨਾਂ ਦਾ ਜੋ ਸੰਸਕਾਰ ਹੈ ਉਹ ਉਹਨਾਂ ਦੇ ਪਿੰਡ ਕੀਤਾ ਜਾ ਰਿਹਾ ਜਾਂ ਅੰਮ੍ਰਿਤਸਰ ਵਿਖੇ ਕੀਤਾ ਜਾ ਰਿਹਾ ਸ਼ਹਿਰ?
ਬਿਲਕੁਲ ਜੀ, ਉਹਨਾਂ ਦਾ ਜਿਹੜਾ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਅਠਵਾਲ ਕੀਤਾ ਜਾਵੇਗਾ। ਅਠਵਾਲ ਪਿੰਡ ਜ਼ਿਲ੍ਹੇ ਗੁਰਦਾਸਪੁਰ ਦਾ ਪਿੰਡ ਹੈ, ਕਾਫੀ ਵਧੀਆ ਪਿੰਡ ਹੈ, ਵੱਡਾ ਪਿੰਡ ਹੈ। ਹੋਰ ਉਸ ਪਿੰਡ ਨੇ ਹੋਰ ਵੀ ਖਿਡਾਰੀ ਬਹੁਤ ਵਧੀਆ ਪੈਦਾ ਕੀਤੇ ਆ, ਉਹਨਾਂ ਦੇ ਪਿੰਡ ਹੀ ਕੀਤਾ ਜਾਵੇਗਾ। ਅਠਵਾਲ ਪਿੰਡ ਹੈ, ਜ਼ਿਲ੍ਹਾ ਗੁਰਦਾਸਪੁਰ।
ਅੱਛਾ, ਤੁਸੀਂ ਦੱਸ ਰਹੇ ਸੀ ਕਿ ਵੀ ਇਹ ਦਿੱਲੀ ਗਏ ਸੀ, ਇਹ ਸੰਘਰਸ਼ ਵਿੱਚ ਗਏ ਸਨ ਉੱਥੇ, ਕਿਸਾਨਾਂ ਦੇ ਹੱਕ 'ਚ ਗਏ ਸੀ ਉੱਥੇ?
ਹਾਂਜੀ ਹਾਂਜੀ, ਜਦੋਂ ਤੋਂ ਵੀ ਇਹ ਸੰਘਰਸ਼ ਸ਼ੁਰੂ ਹੋਇਆ ਸਾਡਾ ਸਾਰਾ kabbadi ਜਗਤ ਜਿਹੜਾ ਉਹ ਕਿਸਾਨਾਂ ਦੇ ਨਾਲ ਖੜਾ, ਤੇ ਇਹ ਵੀ ਉੱਥੇ ਗਏ ਸੀਗੇ, ਇੱਕ ਜਿੰਨੀ ਜੋਗੇ ਸੀ ਜਿੰਨਾ ਟਾਈਮ ਰਹਿ ਸਕਦੇ ਸੀ ਉੱਥੇ ਇਹਨਾਂ ਨੇ ਵੀ ਸੇਵਾ ਨਿਭਾਈ ਆ, ਪਰ ਕਹਿੰਦੇ ਹੁੰਦੇ ਜੋ ਪਰਮਾਤਮਾ ਨੂੰ ਮਨਜ਼ੂਰ।
ਜੀ ਬਿਲਕੁਲ। ਤੁਹਾਨੂੰ ਅਮਰੀਕ ਜੀ ਕੋਈ ਚੇਤੇ ਹੋਵੇਗਾ ਮਹਾਵੀਰ ਦਾ ਕੋਈ ਅਜਿਹਾ ਟੂਰਨਾਮੈਂਟ ਜਿਸ ਤੋਂ ਬਾਅਦ ਉਹਨਾਂ ਦੀ ਜੋ ਪਹਿਚਾਣ ਹੈ ਪੂਰੀ ਦੁਨੀਆ ਤੇ ਬਣ ਗਈ, ਕੁਛ ਉਹਦੇ ਬਾਰੇ ਤੁਸੀਂ ਜ਼ਰੂਰ ਦੱਸਿਓ, ਕਿਉਂਕਿ Mahavir Atwal ਦਾ ਨਾਮ ਖੇਡ ਜਗਤ ਵਿੱਚ ਪੂਰੇ ਸ਼ਾਨੋ ਸ਼ੌਕਤ ਨਾਲ ਲਿਆ ਜਾਂਦਾ, ਉਹਨਾਂ ਦੀ ਅੱਜ ਵੀ ਲੋਕ ਉਹਨਾਂ ਦਾ ਨਾਮ ਚੇਤੇ ਕਰਦੇ ਨੇ।
ਬਿਲਕੁਲ ਸਰ, ਇਸੇ ਤਰ੍ਹਾਂ ਹੀ ਆ। ਮਹਾਵੀਰ ਦਾ ਨਾਂ ਜਿਹੜਾ ਪੂਰੀ ਦੁਨੀਆ ਭਰ ਦੇ ਵਿੱਚ ਆ, ਪਰ ਉਹਦਾ ਨਾਂ ਚਮਕਿਆ, ਉਹਦੀ ਮਿਹਨਤ ਬੋਲੀ ਆ। ਜਿਹੜਾ ਉਹਦਾ ਸੰਘਰਸ਼ ਸੀਗਾ ਉਹ ਬਹੁਤ ਵਧੀਆ ਸੀਗਾ। ਪਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਨਹੀਂ ਲੱਗਦਾ ਵੀ ਇੱਕ ਦੁਨੀਆ ਦਾ ਅਜਿਹਾ ਦੇਸ਼ ਹੋਵੇਗਾ ਜਿੱਥੇ kabbadi ਹੁੰਦੀ ਹੈ ਤੇ ਮਹਾਵੀਰ ਉੱਥੇ ਨਾ ਖੇਡਿਆ ਹੋਵੇ, ਕਿਉਂਕਿ ਯੂਰਪ ਦੇ ਵਿੱਚ ਮੈਂ ਤੇ ਆਪਣਾ ਮਹਾਵੀਰ ਅਸੀਂ ਇਕੱਠੇ ਰਹੇ ਹਾਂ।
ਜੀ ਬਿਲਕੁਲ ਜੀ ਅਮਰੀਕ ਜੀ, ਮੈਂ ਇੱਕ ਤੁਹਾਡੇ ਤੋਂ ਆਖਰੀ ਸਵਾਲ ਪੁੱਛਣਾ ਚਾਹੁੰਦਾ ਕਿ ਵੀ ਜੋ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ, ਤਾਂ ਉੱਥੇ ਅੱਜ ਖੇਡ kabbadi ਜਗਤ ਦੇ ਤਮਾਮ ਜੋ ਉੱਥੇ ਖਿਡਾਰੀ ਨੇ ਉਹ ਪਹੁੰਚ ਰਹੇ ਨੇ ਅੱਜ?
ਬਿਲਕੁਲ ਜੀ, ਸਾਰਾ kabbadi ਜਗਤ ਉੱਥੇ ਪਹੁੰਚੇਗਾ, ਕਿਉਂਕਿ ਹਰ ਇੱਕ ਨੂੰ ਬਹੁਤ ਦੁੱਖ ਹੋਇਆ ਉਹਦੀ ਹਨਾ ਮੌਤ ਦਾ, ਕਿਉਂਕਿ ਇਸੇ ਤਰ੍ਹਾਂ ਸਾਡੇ ਭਰਾ ਦਾ ਚਲਾ ਜਾਣਾ।
ਜੀ ਬਹੁਤ ਬਹੁਤ ਧੰਨਵਾਦ ਅਮਰੀਕ ਜੀ ਸਾਨੂੰ ਇਸ ਬਾਰੇ ਜਾਣਕਾਰੀ ਦੇਣ ਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ kabbadi ਖੇਡ ਜਗਤ ਦਾ ਵੱਡਾ ਸਿਤਾਰਾ ਟੁੱਟ ਗਿਆ ਹੈ। Mahavir Atwal, ਜਿਨ੍ਹਾਂ ਦਾ ਲੰਘੇ ਦਿਨੀ ਅੰਮ੍ਰਿਤਸਰ ਦੇ fortis ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨਾਲ ਲੰਮੀ ਬਿਮਾਰੀ ਨਾਲ ਉਹ ਜੂਝ ਰਹੇ ਸਨ। ਉਹਨਾਂ ਦੇ ਪੇਟ ਵਿੱਚ ਇਨਫੈਕਸ਼ਨ ਹੋ ਗਿਆ ਸੀ, ਤਾਂ ਇਨਫੈਕਸ਼ਨ ਦਾ ਇਲਾਜ ਕਰਵਾ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਦਾ fortis ਹਸਪਤਾਲ ਵਿੱਚ ਦੇਹਾਂਤ ਹੋ ਗਿਆ ਤੇ ਉਹਨਾਂ ਦਾ ਅੱਜ ਉਹਨਾਂ ਦੇ ਪਿੰਡ ਜੱਦੀ ਪਿੰਡ ਅਟਵਾਲ ਵਿਖੇ ਅੰਤਿਮ ਸੰਸਕਾਰ ਕੀਤਾ ਜਾਵੇਗਾ ਤੇ ਉਸ ਵਿੱਚ ਤਮਾਮ ਖੇਡ ਜਗਤ ਦੇ ਸਿਤਾਰੇ ਵੀ ਪਹੁੰਚਣਗੇ, kabbadi ਨੂੰ ਪਿਆਰ ਕਰਨ ਵਾਲੇ ਲੋਕ ਪਹੁੰਚਣਗੇ, kabbadi ਨੂੰ ਦੇਖਣ ਵਾਲੇ, kabbadi ਨਾਲ ਪਿਆਰ ਰੱਖਣ ਵਾਲੇ Mahavir Atwal ਨੂੰ ਰਹਿੰਦੇ ਸਮੇਂ ਤੱਕ ਜ਼ਰੂਰ ਯਾਦ ਰੱਖਣਗੇ। ਹੋਰ ਤਾਂ On Air ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਵਿੰਦਰ ਸਿੰਘ ਬੱਦਲ। ਮਾਂ ਖੇਡ kabbadi ਨਾਲ ਜੁੜੀ ਹੋਈ ਇੱਕ ਅਜਿਹੀ ਖਬਰ ਹੈ ਜਿਸ ਨੇ ਸਾਰੇ kabbadi ਪ੍ਰੇਮੀਆਂ ਦਾ ਦਿਲ ਤੋੜ ਦਿੱਤਾ ਹੈ। ਲੰਘੇ ਦਿਨੀ Mahavir Atwal, ਜੋ ਕਿ kabbadi ਵਿੱਚ ਚੋਟੀ ਦਾ ਨਾਮ ਹੈ, Mahavir Atwal ਜਿਸ ਨੂੰ ਦੇਖ ਕੇ ਵਿਰੋਧੀਆਂ ਦੇ ਪਸੀਨੇ ਛੁੱਟ ਜਾਂਦੇ ਸਨ, ਉਸ ਦਾ ਲੰਮੀ ਬਿਮਾਰੀ ਤੋਂ ਬਾਅਦ ਅੰਮ੍ਰਿਤਸਰ ਦੇ fortis ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਹੈ, ਜਾਣਕਾਰੀ ਮਿਲੀ ਹੈ ਕਿ ਉਹਨਾਂ ਨੂੰ ਪੇਟ ਵਿੱਚ ਇਨਫੈਕਸ਼ਨ ਹੋਇਆ ਸੀ, ਜਿਸ ਤੋਂ ਬਾਅਦ ਇਲਾਜ ਚੱਲ ਰਿਹਾ ਸੀ, ਪਰ ਅੰਤ ਨੂੰ ਉਹ ਜ਼ਿੰਦਗੀ ਦੀ ਜੰਗ ਹਾਰ ਗਏ ਨੇ ਅਤੇ ਉਹਨਾਂ ਦੀ ਕੱਲ ਅੰਮ੍ਰਿਤਸਰ ਵਿੱਚ ਦੇਹਾਂਤ ਹੋ ਗਿਆ ਅਤੇ ਉਹਨਾਂ ਦੇ ਜੱਦੀ ਪਿੰਡ ਅਟਵਾਲ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। Mahavir Atwal ਦੇ ਬਾਰੇ ਥੋੜੀ ਜਿਹੀ ਜਾਣਕਾਰੀ ਅਸੀਂ ਆਪਣੇ ਸਹਿਯੋਗੀ ਅਮਰੀਕ ਤੋਂ ਜ਼ਰੂਰ ਲੈ ਲੈਂਦੇ ਹਾਂ। ਅਮਰੀਕ ਖੋਸਾ ਸਾਡੇ ਨਾਲ ਜੁੜੇ ਨੇ। ਅਮਰੀਕ ਜੀ, ਜਾਣਕਾਰੀ ਦਿਓ ਕਿ Mahavir Atwal ਨਾਲ ਜੋ ਇਹ ਬਿਮਾਰ ਹੋਏ ਸਨ, ਉਹਨਾਂ ਦਾ ਦੇਹਾਂਤ ਹੋਇਆ, ਉਸ ਬਾਰੇ ਚਾਨਣਾ ਦਿਓ ਕਿ ਆਖਰ ਉਹ ਕਿਸ ਬਿਮਾਰੀ ਨਾਲ ਜੂਝ ਰਹੇ ਸਨ, ਕਿੰਨੇ ਲੰਮੇ ਸਮੇਂ ਤੋਂ ਬਿਮਾਰ ਸਨ?
ਉਹ ਇਦਾਂ ਜੀ, ਮਹਾਵੀਰ ਦੇ ਨਾ ਕਾਫੀ ਟਾਈਮ ਤੋਂ ਪੇਟ ਦੇ ਵਿੱਚ ਜਿਹੜੀ ਇਨਫੈਕਸ਼ਨ ਸੀਗੀ ਉਹ, ਤੇ ਉੱਥੇ ਪਹਿਲਾਂ ਉਹ ਦਿੱਲੀ ਚਲੇ ਗਏ ਕੁਛ ਟਾਈਮ ਉੱਥੇ ਹਨਾ, ਜਿੱਦਾਂ ਵੀ ਆਉਣ ਜਾਣ ਦੇ ਵਿੱਚ ਰਾਹ ਦੇ ਵਿੱਚ ਵੀ ਕੁਛ ਤੁਹਾਨੂੰ ਪਤਾ ਵੀ ਥੋੜਾ ਜਿਹਾ ਖਾਣ ਪੀਣ ਦਾ ਵੀ ਹੋ ਗਿਆ, ਉਹਦੇ ਨਾਲ ਉਹ ਇਨਫੈਕਸ਼ਨ ਥੋੜੀ ਜ਼ਿਆਦਾ ਵੱਧ ਗਈ ਜਿੱਦਾਂ, ਤੇ ਉਹਨੇ ਜ਼ਿਆਦਾ ਇੰਨਾ ਸੋਚਿਆ ਨਹੀਂ ਡੂੰਘਾਈ ਦੇ ਨਾਲ ਵੀ ਕਿਤੇ ਪ੍ਰੋਬਲਮ ਜ਼ਿਆਦਾ ਨਾ ਵੱਧ ਜਾਏ, ਤੇ ਉਹਨੂੰ ਇਹ ਸੀ ਵੀ ਠੀਕ ਹੋ ਜਾਗੇ, ਕਿਉਂਕਿ ਉਦਾਂ ਉਹਨੂੰ ਲੱਗਦਾ ਸੀ ਵੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ, ਪਰ ਉਹ ਇਨਫੈਕਸ਼ਨ ਉਹਦੇ ਪੇਟ ਦੇ ਵਿੱਚ ਵੱਧਦੀ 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 ਗਈ ਤੇ ਸਾਡਾ ਭਰਾ ਇਹ ਉਹਦੇ ਨਾਲ ਬਿਮਾਰੀ ਨਾਲ ਲੜਦਾ ਲੜਦਾ ਇਸ ਦੁਨੀਆ ਤੋਂ ਚਲਾ ਗਿਆ।
ਜੀ ਜੀ ਤੇ ਅਮਰੀਕ ਜੀ, ਮਹਾਵੀਰ ਦਾ ਜੋ ਦੇਹਾਂਤ ਹੈ ਉਹ ਉਹਨਾਂ ਦੇ ਪਿੰਡ 'ਚ ਹੋਇਆ ਜਾਂ ਕਿਤੇ ਬਾਹਰ ਸਨ ਉੱਥੇ ਹੋਇਆ ਉਹਨਾਂ ਦਾ?
ਨਹੀਂ, ਅੰਮ੍ਰਿਤਸਰ ਦੇ ਸਕਾਟ ਹਸਪੀਟਲ ਦੇ ਵਿੱਚ ਹੋਇਆ ਜੀ, ਉਹ ਉੱਥੇ ਐਡਮਿਟ ਸੀਗਾ ਜੀ ਹਸਪੀਟਲ ਦੇ ਵਿੱਚ ਅੰਮ੍ਰਿਤਸਰ।
ਜੀ, ਤੇ ਇਹ ਲੰਮੇ ਸਮੇਂ ਤੋਂ ਖੇਡ ਜਗਤ ਵਿੱਚ ਰਹੇ ਨੇ, ਇਹਨਾਂ ਦਾ ਨਾਮ ਚੋਟੀ ਦੇ ਖਿਡਾਰੀਆਂ ਵਿੱਚ ਆਉਂਦਾ ਹੈ। ਤਾਂ ਹੁਣ ਜੋ ਖੇਡ ਜਗਤ ਹੈ ਅੱਜ ਉਹਨਾਂ ਨੂੰ ਸ਼ਰਧਾਂਜਲੀ ਵੀ ਦੇ ਰਿਹਾ ਹੈ, ਤਾਂ ਉਹਨਾਂ ਦਾ ਜੋ ਸੰਸਕਾਰ ਹੈ ਉਹ ਉਹਨਾਂ ਦੇ ਪਿੰਡ ਕੀਤਾ ਜਾ ਰਿਹਾ ਜਾਂ ਅੰਮ੍ਰਿਤਸਰ ਵਿਖੇ ਕੀਤਾ ਜਾ ਰਿਹਾ ਸ਼ਹਿਰ?
ਬਿਲਕੁਲ ਜੀ, ਉਹਨਾਂ ਦਾ ਜਿਹੜਾ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਅਠਵਾਲ ਕੀਤਾ ਜਾਵੇਗਾ। ਅਠਵਾਲ ਪਿੰਡ ਜ਼ਿਲ੍ਹੇ ਗੁਰਦਾਸਪੁਰ ਦਾ ਪਿੰਡ ਹੈ, ਕਾਫੀ ਵਧੀਆ ਪਿੰਡ ਹੈ, ਵੱਡਾ ਪਿੰਡ ਹੈ। ਹੋਰ ਉਸ ਪਿੰਡ ਨੇ ਹੋਰ ਵੀ ਖਿਡਾਰੀ ਬਹੁਤ ਵਧੀਆ ਪੈਦਾ ਕੀਤੇ ਆ, ਉਹਨਾਂ ਦੇ ਪਿੰਡ ਹੀ ਕੀਤਾ ਜਾਵੇਗਾ। ਅਠਵਾਲ ਪਿੰਡ ਹੈ, ਜ਼ਿਲ੍ਹਾ ਗੁਰਦਾਸਪੁਰ।
ਅੱਛਾ, ਤੁਸੀਂ ਦੱਸ ਰਹੇ ਸੀ ਕਿ ਵੀ ਇਹ ਦਿੱਲੀ ਗਏ ਸੀ, ਇਹ ਸੰਘਰਸ਼ ਵਿੱਚ ਗਏ ਸਨ ਉੱਥੇ, ਕਿਸਾਨਾਂ ਦੇ ਹੱਕ 'ਚ ਗਏ ਸੀ ਉੱਥੇ?
ਹਾਂਜੀ, ਜਦੋਂ ਤੋਂ ਵੀ ਇਹ ਸੰਘਰਸ਼ ਸ਼ੁਰੂ ਹੋਇਆ ਸਾਡਾ ਸਾਰਾ kabbadi ਜਗਤ ਜਿਹੜਾ ਉਹ ਕਿਸਾਨਾਂ ਦੇ ਨਾਲ ਖੜਾ, ਤੇ ਇਹ ਵੀ ਉੱਥੇ ਗਏ ਸੀਗੇ, ਇੱਕ ਜਿੰਨੀ ਜੋਗੇ ਸੀ, ਜਿੰਨਾ ਟਾਈਮ ਰਹਿ ਸਕਦੇ ਸੀ ਉੱਥੇ ਇਹਨਾਂ ਨੇ ਵੀ ਸੇਵਾ ਨਿਭਾਈ ਆ। ਪਰ ਕਹਿੰਦੇ ਹੁੰਦੇ ਜੋ ਪਰਮਾਤਮਾ ਨੂੰ ਮਨਜ਼ੂਰ।
ਜੀ ਬਿਲਕੁਲ। ਤੁਹਾਨੂੰ ਅਮਰੀਕ ਜੀ ਕੋਈ ਚੇਤੇ ਹੋਵੇਗਾ ਮਹਾਵੀਰ ਦਾ ਕੋਈ ਅਜਿਹਾ ਟੂਰਨਾਮੈਂਟ ਜਿਸ ਤੋਂ ਬਾਅਦ ਉਹਨਾਂ ਦੀ ਜੋ ਪਹਿਚਾਣ ਹੈ ਪੂਰੀ ਦੁਨੀਆ ਤੇ ਬਣ ਗਈ, ਕੁਛ ਉਹਦੇ ਬਾਰੇ ਤੁਸੀਂ ਜ਼ਰੂਰ ਦੱਸਿਓ, ਕਿਉਂਕਿ Mahavir Atwal ਦਾ ਨਾਮ ਖੇਡ ਜਗਤ ਵਿੱਚ ਪੂਰੇ ਸ਼ਾਨੋ ਸ਼ੌਕਤ ਨਾਲ ਲਿਆ ਜਾਂਦਾ ਹੈ, ਉਹਨਾਂ ਦੀ ਅੱਜ ਵੀ ਲੋਕ ਉਹਨਾਂ ਦਾ ਨਾਮ ਚੇਤੇ ਕਰਦੇ ਨੇ।
ਬਿਲਕੁਲ ਸਰ, ਇਸੇ ਤਰ੍ਹਾਂ ਹੀ ਆ, ਮਹਾਵੀਰ ਦਾ ਨਾਂ ਜਿਹੜਾ ਪੂਰੀ ਦੁਨੀਆ ਭਰ ਦੇ ਵਿੱਚ ਆ, ਪਰ ਉਹਦਾ ਨਾਂ ਚਮਕਿਆ, ਉਹਦੀ ਮਿਹਨਤ ਬੋਲੀ ਆ। ਜਿਹੜਾ ਉਹਦਾ ਸੰਘਰਸ਼ ਸੀਗਾ ਉਹ ਬਹੁਤ ਵਧੀਆ ਸੀਗਾ। ਪਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਨਹੀਂ ਲੱਗਦਾ ਵੀ ਇੱਕ ਦੁਨੀਆ ਦਾ ਅਜਿਹਾ ਦੇਸ਼ ਹੋਵੇਗਾ ਜਿੱਥੇ kabbadi ਹੁੰਦੀ ਹੈ ਤੇ ਮਹਾਵੀਰ ਉੱਥੇ ਨਾ ਖੇਡਿਆ ਹੋਵੇ, ਕਿਉਂਕਿ ਯੂਰਪ ਦੇ ਵਿੱਚ ਮੈਂ ਤੇ ਆਪਣਾ ਮਹਾਵੀਰ ਅਸੀਂ ਇਕੱਠੇ ਰਹੇ ਹਾਂ।
ਜੀ ਬਿਲਕੁਲ ਜੀ ਅਮਰੀਕ ਜੀ, ਮੈਂ ਇੱਕ ਤੁਹਾਡੇ ਤੋਂ ਆਖਰੀ ਸਵਾਲ ਪੁੱਛਣਾ ਚਾਹੁੰਦਾ ਕਿ ਵੀ ਜੋ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਤਾਂ ਉੱਥੇ ਅੱਜ ਖੇਡ kabbadi ਜਗਤ ਦੇ ਤਮਾਮ ਜੋ ਉੱਥੇ ਖਿਡਾਰੀ ਨੇ ਉਹ ਪਹੁੰਚ ਰਹੇ ਨੇ ਅੱਜ?
ਬਿਲਕੁਲ ਜੀ, ਸਾਰਾ kabbadi ਜਗਤ ਉੱਥੇ ਪਹੁੰਚੇਗਾ, ਕਿਉਂਕਿ ਹਰ ਇੱਕ ਨੂੰ ਬਹੁਤ ਦੁੱਖ ਹੋਇਆ ਉਹਦੀ ਹਨਾ ਮੌਤ ਦਾ, ਕਿਉਂਕਿ ਇਸੇ ਤਰ੍ਹਾਂ ਸਾਡੇ ਭਰਾ ਦਾ ਚਲਾ ਜਾਣਾ।
ਜੀ ਬਹੁਤ ਬਹੁਤ ਧੰਨਵਾਦ ਅਮਰੀਕ ਜੀ ਸਾਨੂੰ ਇਸ ਬਾਰੇ ਜਾਣਕਾਰੀ ਦੇਣ ਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ kabbadi ਖੇਡ ਜਗਤ ਦਾ ਵੱਡਾ ਸਿਤਾਰਾ ਟੁੱਟ ਗਿਆ ਹੈ, Mahavir Atwal, ਜਿਨ੍ਹਾਂ ਦਾ ਲੰਘੇ ਦਿਨੀ ਅੰਮ੍ਰਿਤਸਰ ਦੇ fortis ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨਾਲ ਲੰਮੀ ਬਿਮਾਰੀ ਨਾਲ ਉਹ ਜੂਝ ਰਹੇ ਸਨ, ਉਹਨਾਂ ਦੇ ਪੇਟ ਵਿੱਚ ਇਨਫੈਕਸ਼ਨ ਹੋ ਗਿਆ ਸੀ ਤਾਂ ਇਨਫੈਕਸ਼ਨ ਦਾ ਇਲਾਜ ਕਰਵਾ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਦਾ fortis ਹਸਪਤਾਲ ਵਿੱਚ ਦੇਹਾਂਤ ਹੋ ਗਿਆ ਤੇ ਉਹਨਾਂ ਦਾ ਅੱਜ ਉਹਨਾਂ ਦੇ ਪਿੰਡ ਜੱਦੀ ਪਿੰਡ ਅਟਵਾਲ ਵਿਖੇ ਅੰਤਿਮ ਸੰਸਕਾਰ ਕੀਤਾ ਜਾਵੇਗਾ ਤੇ ਉਸ ਵਿੱਚ ਤਮਾਮ ਖੇਡ ਜਗਤ ਦੇ ਸਿਤਾਰੇ ਵੀ ਪਹੁੰਚਣਗੇ, kabbadi ਨੂੰ ਪਿਆਰ ਕਰਨ ਵਾਲੇ ਲੋਕ ਪਹੁੰਚਣਗੇ, kabbadi ਨੂੰ ਦੇਖਣ ਵਾਲੇ, kabbadi ਨਾਲ ਪਿਆਰ ਰੱਖਣ ਵਾਲੇ Mahavir Atwal ਨੂੰ ਰਹਿੰਦੇ ਸਮੇਂ ਤੱਕ ਜ਼ਰੂਰ ਯਾਦ ਰੱਖਣਗੇ। ਹੋਰ ਤਾਜ਼ਾ ਜਾਣਕਾਰੀ ਲੈ ਕੇ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਜੁੜੇ ਰਹੋ ਚੈਨਲ ਨਾਲ। ਧੰਨਵਾਦ।